Florida truck ਹਾਦਸੇ ਵਾਲੇ ਮੁੰਡੇ harjinder singh ਦੇ ਕੇਸ ਨੂੰ ਲੈ ਕੇ ਇੱਕ ਵੱਡਾ ਅਪਡੇਟ ਸਾਹਮਣੇ ਆਇਆ ਹੈ। ਮੀਡੀਆ ਰਿਪੋਰਟਸ ਮੁਤਾਬਕ harjinder singh ਦੇ ਕੇਸ ਨੂੰ ਲੈ ਕੇ ਇਹ ਅਪਡੇਟ ਆਇਆ ਹੈ ਕਿ ਜਿਸ 'ਚ florida ਦੇ ਅਟਾਰਨੀ ਜਨਰਲ ਜੇਮਸ ਉਥਮਿਆਨ ਨੇ ਹਰਜਿੰਦਰ ਦੇ ਮਾਲਕ ਨੂੰ ਸਾਰੇ ਡਾਕੂਮੈਂਟ ਦੇਣ ਲਈ ਕਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਹਰਜਿੰਦਰ ਨੂੰ ਇੰਗਲਿਸ਼ ਬੋਲਣੀ ਨਹੀਂ ਆਉਂਦੀ ਸੀ, ਰੋਡ ਤੇ ਲੱਗੇ ਸਾਈਨ ਨਹੀਂ ਪੜ੍ਹ ਸਕਿਆ ਤੇ harjinder singh ਨੂੰ ਡਰਾਈਵਿੰਗ ਕਰਨ ਦੀ ਪਰਮਿਸ਼ਨ ਕਿਵੇਂ ਦਿੱਤੀ ਗਈ ਸੀ? ਜਿਸ ਕਰਕੇ harjinder singh, ਜੋ ਕਿ ਵਾਈਟ ਹੌਕ ਕਰੀਅਰਸ ਲਈ ਕੰਮ ਕਰਦਾ ਸੀ, ਉਹਨਾਂ ਦੇ ਟਰੈਵਲ ਕੰਪਨੀ ਸੀਈਓ ਨਵਨੀਤ ਕੌਰ ਨੂੰ ਆਰਡਰ ਦਿੱਤੇ ਨੇ ਕਿ ਸਾਰੇ ਡਾਕੂਮੈਂਟਸ ਜੋ ਨੇ ਪ੍ਰੋਵਾਈਡ ਕੀਤੇ ਜਾਣ। ਦੱਸ ਦਈਏ ਕਿ florida ਟਰੱਕ ਹਾਦਸੇ ਵਾਲਾ ਮਾਮਲਾ ਬਾਰਾਂ ਅਗਸਤ ਨੂੰ ਸ਼ੁਰੂ ਹੋਇਆ ਸੀ, ਜਿਸ 'ਚ ਪੰਜਾਬ ਦੇ ਨੌਜਵਾਨ harjinder singh ਜਦੋਂ florida 'ਚ ਟਰੱਕ ਚਲਾ ਰਹੇ ਸਨ, ਉਸ ਵੇਲੇ ਯੂ ਟਰਨ ਮਾਰਨ ਦੌਰਾਨ ਉਹਨਾਂ ਦੀ ਟੱਕਰ ਸਾਹਮਣੇ ਆਉਂਦੀ ਕਾਰ ਨਾਲ ਵੱਜੀ, ਜਿਸ 'ਚ ਤਿੰਨ ਲੋਕ ਮੌਜੂਦ ਸਨ ਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜਿਸ ਤੋਂ ਬਾਅਦ ਅਮਰੀਕੀ ਪੁਲਿਸ ਨੇ harjinder singh ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਨੂੰ ਪੰਤਾਲੀ ਸਾਲਾਂ ਦੀ ਸਜ਼ਾ ਸੁਣਾਈ ਗਈ ਸੀ। ਜਿਸ ਤੋਂ ਬਾਅਦ ਪੰਜਾਬ 'ਚ harjinder singh ਦੀ ਸਪੋਰਟ ਹੋਣ ਲੱਗੀ, ਜਿਸ 'ਚ ਲੋਕਾਂ ਦਾ ਕਹਿਣਾ ਸੀ ਬੇਸ਼ੱਕ harjinder singh ਨੇ ਗਲਤੀ ਕੀਤੀ ਹੈ, ਪਰ ਪੰਤਾਲੀ ਸਾਲ ਦੀ ਸਜ਼ਾ ਬਹੁਤ ਜ਼ਿਆਦਾ ਹੈ ਤੇ harjinder singh ਕੋਲੋਂ ਇਹ ਐਕਸੀਡੈਂਟ ਅਣਜਾਣੇ 'ਚ ਹੋਇਆ ਸੀ। ਜਿਸ ਤੋਂ ਬਾਅਦ ਅਮਰੀਕੀ ਪੁਲਿਸ ਨੇ ਸਾਰੇ ਪੰਜਾਬ ਦੇ ਟਰੱਕ ਡਰਾਈਵਰਾਂ ਦੇ ਵੀਜ਼ੇ ਰੱਦ ਕਰਨ ਦਾ ਫੈਸਲਾ ਲਿਆ ਸੀ, ਜਿਸ ਨੂੰ ਲੈ ਪੰਜਾਬ ਦੀ ਸਿਆਸਤ ਹਰਜਿੰਦਰ ਦੇ ਹੱਕ 'ਚ ਆਏ ਸਨ ਤੇ ਵਿਦੇਸ਼ ਮੰਤਰੀ ਨੂੰ ਚਿੱਠੀ ਲਿਖੀ ਸੀ ਕਿ ਸਭ ਦੇ ਵੀਜ਼ੇ ਫਰੀਜ਼ ਨਾ ਕੀਤੇ ਜਾਣ। ਇਸ ਨੂੰ ਲੈ ਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ, ਸਾਂਸਦ ਹਰਸਿਮਰਤ ਬਾਦਲ, ਅਮਿਤ ਸ਼ਾਹ, ਸਿੱਧੂ ਮੂਸੇਵਾਲੇ ਦੇ ਪਿਤਾ ਹਰਜਿੰਦਰ ਦੀ ਸਪੋਰਟ 'ਚ ਆਏ ਸਨ ਤੇ ਹੁਣ ਹਰਜਿੰਦਰ ਕੇਸ ਅਪਡੇਟ ਨੂੰ ਲੈ ਕੇ ਹਰਜਿੰਦਰ ਦੇ ਮਾਲਕ ਨੂੰ ਸਾਰੇ ਡਾਕੂਮੈਂਟ ਪ੍ਰੋਵਾਈਡ ਕਰਨ ਲਈ ਕਿਹਾ ਗਿਆ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।